ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਅ ਅੱਜ ਅਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਆਏ ਸੀਗੇ ਤੇ ਆਪਣਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਸਿਆਸੀ ਬਿਆਨਬਾਜ਼ੀ ਹੋ ਰਹੀ ਹੈ ਜਥੇਦਾਰਾਂ ਦੇ ਵਿਰੁੱਧ ਤੇ ਸਿੱਖੀ ਦੇ ਬਾਣੇ ਦੇ ਵਿਰੁੱਧ ਖਾਸ ਕਰਕੇ ਪਹਿਲੇ ਦਿਨ ਤਾਂ ਤੇਜਾ ਸਿੰਘ ਸੁਹੰਦਰੀ ਹਾਲ ਤੋਂ ਹੋਈ ਫਿਰ ਆਪਣਾ ਤਲਵੰਡੀ ਸਾਬੋਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਖੁੱਲ ਕੇ ਇਹ ਗੱਲ ਕਹੀ ਕਿ ਵੀ ਜਥੇਦਾਰ ਜਿਹੜੇ ਹੈਗੇ ਆ ਉਹ ਵੇਖ ਗਏ ਯਾਰ ਕੀ ਗੱਲੀ ਸ਼ਬਦ ਆਖੇ ਕਿ ਉਹਨਾਂ ਨੂੰ ਗੱਡੀਆਂ ਮਿਲ ਗਈਆਂ ਉਹਨਾਂ ਨੂੰ ਅਹੁਦੇ ਉਹਨਾਂ ਨੂੰ ਪ੍ਰੋਟੈਕਸ਼ਨ ਮਿਲ ਗਈ ਤੇ ਉਹ ਪੰਥ ਦਾ ਨੁਕਸਾਨ ਕਰਨ ਲੱਗੇ ਇਹ ਬਹੁਤ ਹੀ ਮੰਦਪਗ ਹੈ ਇਹ ਇੱਕ ਤਰ੍ਹਾਂ ਦਾ ਪਹਿਲਾ ਜਿਵੇਂ ਉਸ ਸਿਧਾਂਤਕ ਹਮਲਾ ਉਹਨਾਂ ਨੇ ਝੋਟ ਮਾਰੀ ਸੀਗੀ ਇਹ ਕਾਲ ਤੱਕ ਸਾਹਿਬ ਤੇ ਉਸੇ ਤਰ੍ਹਾਂ ਦੀ ਝੋਟ ਦੁਬਾਰਾ ਮਾਰੀ ਆ ਇੱਕ ਤਨਖਾਈ ਆ ਜਿਹੜਾ ਹੈਗਾ ਜੀ ਨੇ ਹਲੇ ਆਪਦੀ ਤਨਖਾਹ ਵੀ ਪੂਰੀ ਨਹੀਂ ਕੀਤੀ ਉਹ ਨੂੰ ਇਨ ਬੈਨ ਨਹੀਂ ਕੀਤਾ ਉਹ ਇੰਜੀਆਂ ਗੱਲਾਂ ਕਰੇ ਤਾਂ ਬਹੁਤ ਹੀ ਮੰਦ ਭਗ ਹੈ ਇਹਦਾ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੂਜਾ ਹੀ ਨਾਲ ਉਹਨਾਂ ਨੇ ਉਸੇ ਆਪਣਾ ਉਹਦੇ ਵਿੱਚ ਲੈਕਚਰ ਚ ਇਹ ਕਿਹਾ ਕਿ ਵੀ ਚੋਲੇ ਪਾ ਕੇ ਲੋਕ ਆ ਜਾਂਦੇਗੇ ਆ ਤੇ ਐਂ ਠੱਗੀਆਂ ਮਾਰਦੇ ਆ ਕੌਮ ਨਾਲ ਇੱਕ ਤਰ੍ਹਾਂ ਸਿੱਖ ਬਾਣੇ ਤੇ ਉਹਨਾਂ ਨੇ ਲਾਈ ਆ ਉਹਨਾਂ ਦਾ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨਾਲ ਜਾਂ ਕਿਸੇ ਸ਼ਖਸੀਅਤ ਨਾਲ ਉਹਨਾਂ ਤੇ ਕੋਈ ਇਤਰਾਜ਼ ਆ ਤਾਂ ਉਹ ਠੋਸ ਗੱਲ ਕਰਨ ਉਹਦੇ ਬਾਰੇ ਤੱਥਾਂ ਸਹਿਤ ਗੱਲ ਕਰਨ ਪਰ ਚੋਲਾ ਤਾਂ ਸੰਤ ਜਰਨੈਲ ਸਿੰਘ ਹਰੇ ਵੀ ਪਾਉਂਦੇ ਹੁੰਦੇ ਸੀ ਚੋਲਾ ਤਾਂ ਸਾਰੇ ਸਾਰੇ ਸਾਡੇ ਸੰਤ ਮਹਾਤਮਾ ਪਾਉਂਦੇ ਰਿਹਾ ਅੱਜ ਵੀ ਬਹੁਤ ਨੌਜਵਾਨਾਂ ਜਾਂ ਸੰਤ ਇਹ ਜਿਹੜੇ ਚੋਲਾ ਪਾਉਂਦੇ ਆ ਤੇ ਸਿੱਖੀ ਦੇ ਬਹੁਤ ਵੱਡੇ ਕਾਰਜ ਕਰ ਰਹੇ ਆ ਸੋ ਐਂ ਜੀਆਂ ਗੱਲਾਂ ਉਹ ਕਰ ਰਹੇ ਗਿਆ ਉਹਨਾਂ ਦਾ ਕੀ ਇਹਦੇ ਨਾਲ ਕਹਿਣਾ ਕੀ ਚਾਹੁੰਦੇ ਆ ਖਾਸ ਕਰਕੇ ਜਿਹੜਾ ਜੱਥੇਦਾਰਾਂ ਤੇ ਉਹ ਕਾਲਕਸ ਸਾਹਬ ਦੇ ਤੇ ਹੋਰ ਜਥੇਦਾਰਾਂ ਤੇ ਉਹ ਹਮਲੇ ਕਰ ਰਹੇ ਆ ਜਿਹਦੇ ਨਾਲ ਸਾਡੇ ਮੀਰੀ ਪੀਰੀ ਦੇ ਸੰਕਲਪ ਨੂੰ ਸਾਡੇ ਮੀਰੀ ਪੀਰੀ ਦੇ ਉਸ ਮਰਕਜ਼ ਨੂੰ ਢਾਹ ਲੱਗਦੀ ਹੈ ਇਹ ਬਹੁਤ ਹੀ ਹਮੰਤ ਭਾਗਾ ਹੈਗਾ ਤੇ ਅੱਜ ਅਸੀਂ ਉਹਦੇ ਬਾਰੇ ਮੰਗ ਪੱਤਰ ਦੇ ਕੇ ਆਏ ਆ ਕਿ ਉਹਨਾਂ ਨੂੰ ਤਖਤੇ ਪੇਸ਼ ਹੋਣ ਲਈ ਕਿਹਾ ਜਾਵੇ ਤੇ ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕੀਤੀ ਜਾ ਸਕੇ